ਬਹੁਤ ਹੀ ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਸਾਥੀਓ, ਅੱਜ ਦੀ ਵੀਡੀਓ ਵਿੱਚ ਆਪਾਂ ਜਾਣਾਂਗੇ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ, ਜਿਸ ਨੂੰ ਆਪਾਂ ਬਲਾਕ ਸਮਿਤੀ ਵੀ ਕਹਿ ਦਿੰਦੇ ਹਨ, ਇਸ ਦੀਆਂ ਜੋ ਚੋਣਾਂ ਸਮੇਂ ਅਸੀਂ ਕਿਹੜੇ-ਕਿਹੜੇ ਫਾਰਮ ਭਰਨੇ ਹਨ, ਕਿਹੜੇ ਫਾਰਮ ਖੁੱਲ੍ਹੇ ਦੇਣੇ ਹਨ, ਕਿਹੜੇ ਬੰਦ ਸੀਲਡ ਲਿਫਾਫੇ ਵਿੱਚ ਦੇਣੇ ਹਨ ਲਾਖ ਲਗਾ ਕੇ, ਜਾਂ ਕਿਹੜੇ ਆਪਾਂ ਜੋ ਸਟੈਚੁਰੀ ਕਵਰ ਕਿਹੜਾ ਹੁੰਦਾ ਹੈ, ਨਾਨ ਸਟੈਚੁਰੀ ਜੋ ਕਵਰਸ ਕਿਹੜੇ ਹੁੰਦੇ ਹਨ, ਉਹਨਾਂ ਸਾਰਿਆਂ ਬਾਰੇ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਤੁਸੀਂ ਫਾਰਮਸ ਨੂੰ ਸੀਲ ਕਰਨਾ ਹੈ ਤੇ ਕਿਸ ਤਰ੍ਹਾਂ ਕਲੈਕਸ਼ਨ ਸੈਂਟਰ ਤੇ ਆਪਾਂ ਜਮ੍ਹਾਂ ਕਰਾਉਣਾ ਹੈ ਜੀ। ਤੇ ਸਭ ਤੋਂ ਪਹਿਲਾਂ ਦੇਖੋ, ਆਪਣੇ ਕੋਲ ਹੈਡਿੰਗ ਹੈ ਜੀ "Item to be handed over at collection centre"। ਇਹ ਆਪਣੇ ਕੋਲ ਪੰਚਾਇਤ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਜੋ ਚੋਣਾਂ ਹਨ, ਉਹਨਾਂ ਦੇ ਬਾਰੇ ਵੀਡੀਓ ਬਣਾਈ ਜਾ ਰਹੀ ਹੈ ਜੀ। ਤੇ ਸਭ ਤੋਂ ਪਹਿਲਾਂ ਦੇਖੋ, ਆਪਣੇ ਕੋਲ ਜੋ ਪਹਿਲਾ ਪੈਕਟ ਹੈ ਉਹ ਆਪਣੇ ਕੋਲ ਹੈ ਜੀ ਸਟੈਚੁਰੀ। ਸਟੈਚੁਰੀ ਮਤਲਬ ਉਸ ਨੂੰ ਆਪਾਂ ਕਵਰ ਕਰਨਾ ਹੈ। ਇਸ ਦੇ ਵਿੱਚ ਆਪਣੇ ਕੋਲ ਕੀ ਹੈ? ਬੈਲਟ ਬਕਸਾ ਅਤੇ ਜ਼ਰੂਰੀ ਦਸਤਾਵੇਜ਼ ਕਿਹੜੇ ਕਿਹੜੇ ਹਨ। ਇਸ ਦੇ ਵਿੱਚ ਹੈ ਪਹਿਲਾਂ ਬੈਲਟ ਬਕਸਾ ਦੇਣਾ ਹੈ। ਇਹ ਤੁਸੀਂ ਉਹ ਸੀਲ ਬੰਦ ਹੀ ਹੁੰਦਾ ਹੈ, ਆਪਣੇ ਕੋਲ ਪਤਾ ਹੀ ਆਪਾਂ ਨੂੰ ਕਿ ਸੀਲਾਂ ਲੱਗੀਆਂ ਹੁੰਦੀਆਂ ਹਨ, ਉੱਪਰ ਜੋ ਟੈਗ ਲੱਗੇ ਹੁੰਦੇ ਹਨ। ਤੇ ਇਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦਾ ਅਲੱਗ-ਅਲੱਗ ਜਮ੍ਹਾਂ ਹੋਏਗਾ ਜੀ। ਤੇ ਤੁਸੀਂ ਇਸ ਤਰ੍ਹਾਂ ਕਰਨਾ ਹੈ, ਪਹਿਲਾਂ ਸਾਰਾ ਜ਼ਿਲ੍ਹਾ ਪ੍ਰੀਸ਼ਦ ਦਾ ਸਮਾਨ ਇੱਕ ਪਾਸੇ ਕਰ ਲੈਣਾ ਹੁੰਦਾ ਹੈ ਤੇ ਜੋ ਬਲਾਕ ਸਮਿਤੀ ਹੈ ਉਹਦਾ ਸਾਰਾ ਸਮਾਨ ਇੱਕ ਪਾਸੇ ਰੱਖ ਲੈਣਾ ਹੁੰਦਾ ਹੈ ਜੀ। ਤੇ ਦੂਸਰਾ ਹੈ ਆਪਣੇ ਕੋਲ ਜੋ ਸੀਲਡ ਲਿਫਾਫਾ, ਜਿਸ ਦੇ ਵਿੱਚ ਭਰੀ ਹੋਈ ਪ੍ਰੈਜ਼ਾਈਡਿੰਗ ਅਫਸਰ ਡਾਇਰੀ, ਜਿਸ ਨੂੰ ਆਪਾਂ ਅੰਕਿਤਾ ਦਸ ਕਹਿ ਦਿੰਦੇ ਹਨ। ਇਹ ਵੀ ਜ਼ਿਲ੍ਹਾ ਪ੍ਰੀਸ਼ਦ ਲਈ ਅਲੱਗ ਤੇ ਬਲਾਕ ਸਮਿਤੀ ਲਈ ਅਲੱਗ-ਅਲੱਗ ਜੋ ਲਿਫਾਫਿਆਂ ਵਿੱਚ ਇਹ ਪੈਕ ਕਰਨੇ ਹਨ ਜੀ। ਤੇ ਇਹ ਆਪਣੇ ਕੋਲ ਤੁਸੀਂ ਸੀਲ ਕਰਨੇ ਹਨ, ਇਹਨਾਂ ਨੂੰ ਤੁਸੀਂ ਲਾਖਾਂ ਲਗਾ ਕੇ ਸੀਲ ਕਰਨਾ ਹੈ ਜੀ। ਇਹ ਆਪਣੇ ਕੋਲ ਸੀਲਡ ਲਿਫਾਫੇ ਹਨ, ਜਿਸ ਦੇ ਵਿੱਚ ਵੀ ਸੀਲਡ ਲਿਖਿਆ ਹੈ, ਇਸ ਦਾ ਮਤਲਬ ਉਹ ਲਿਫਾਫਾ ਕੀ ਹੋਏਗਾ ਜਿਸ ਦੇ ਉੱਪਰ ਲਾਖ ਨਾਲ ਆਪਾਂ ਜੋ ਸੀਲਾਂ ਹੈ ਉਹ ਲਗਾਉਣੀਆਂ ਹੁੰਦੀਆਂ ਹਨ। ਤੇ ਦੂਸਰਾ ਆਪਣੇ ਕੋਲ ਹੈ ਜੀ ਸੀਲਡ ਲਿਫਾਫਾ, ਜਿਸ ਵਿੱਚ ਭਰੀ ਹੋਈ ਚੈੱਕ ਸਲਿੱਪ, ਜਿਸ ਨੂੰ ਆਪਾਂ ਅੰਕਿਤਾ ਛੇ ਕਹਿ ਦਿੰਦੇ ਹਨ, ਉਹ ਹੋਵੇਗੀ। ਇਹ ਵੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਲਈ ਵੱਖ-ਵੱਖ ਲਿਫਾਫਿਆਂ ਵਿੱਚ ਪਾ ਕੇ ਆਪਾਂ ਸੀਲ ਕਰਨੀ ਹੈ। ਤੇ ਜ਼ਿਲ੍ਹਾ ਪ੍ਰੀਸ਼ਦ ਦੀ ਦੇ ਸਾਰਾ ਸਮਾਨ ਇੱਕ ਪਾਸੇ ਕਰ ਲੈਣਾ ਹੈ ਤੇ ਬਲਾਕ ਸਮਿਤੀ ਦਾ ਇੱਕ ਪਾਸੇ ਕਰ ਲੈਣਾ ਹੈ। ਇਹ ਵੀ ਆਪਾਂ ਸੀਲ ਦੇਣੀ ਹੈ ਜੀ। ਤੇ ਉਸ ਤੋਂ ਬਾਅਦ ਆਪਣੇ ਜੋ ਖੁੱਲ੍ਹੇ ਦਸਤਾਵੇਜ਼ ਹਨ, ਕਿਹੜੇ-ਕਿਹੜੇ ਦਸਤਾਵੇਜ਼ ਹੈ, ਆਪਾਂ ਉਹਨਾਂ ਲਿਫਾਫਿਆਂ ਨੂੰ ਸੀਲ ਨਹੀਂ ਕਰਨਾ, ਲਿਫਾਫਿਆਂ ਦੇ ਉੱਪਰ ਲਿਖ ਕੇ ਪ੍ਰੈਜ਼ਾਈਡਿੰਗ ਅਫਸਰ ਡਾਇਰੀ ਤੇ ਖੁੱਲ੍ਹੇ ਦਸਤਾਵੇਜ਼ ਹੀ ਦੇਣੇ ਹਨ। ਉਹ ਹੈ ਜੀ ਆਪਣੇ ਕੋਲ ਇੱਕ ਪ੍ਰੈਜ਼ਾਈਡਿੰਗ ਅਫਸਰ ਡਾਇਰੀ ਦੇਣੀ ਹੈ, ਜ਼ਿਲ੍ਹਾ ਪ੍ਰੀਸ਼ਦ ਦੇ ਲਈ ਅਲੱਗ ਲਿਫਾਫਾ ਬਣਾਉਣਾ ਹੈ ਤੇ ਬਲਾਕ ਸਮਿਤੀ ਲਈ ਅਲੱਗ ਲਿਫਾਫਾ। ਇਸੇ ਤਰ੍ਹਾਂ ਜੋ ਚੈੱਕ ਸਲਿੱਪਾਂ ਹਨ, ਚੈੱਕ ਸਲਿੱਪ ਆਪਣੇ ਕੋਲ ਜੋ ਅੰਕਿਤਾ ਛੇ ਹੈ ਉਹ ਵੀ ਆਪਾਂ ਖੁੱਲ੍ਹਾ ਦੇਣਾ ਹੈ ਤੇ ਉਸ ਦੇ ਵਿੱਚ ਵੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਲਈ ਅਲੱਗ-ਅਲੱਗ ਲਿਫਾਫਿਆਂ ਦੇ ਉੱਪਰ ਲਿਖ ਕੇ ਤੇ ਇਹ ਦਸਤਾਵੇਜ਼ ਖੁੱਲ੍ਹੇ ਦੇਣੇ ਹੁੰਦੇ ਹਨ ਜੀ। ਉਸ ਤੋਂ ਬਾਅਦ ਆ ਗਿਆ ਜੋ ਆਪਣੇ ਕੋਲ ਪੈਕੇਟ ਦੋ ਹੈ, ਜਿਸ ਨੂੰ ਆਪਾਂ ਸਟੈਚੁਰੀ ਕਵਰ ਕਹਿ ਦਿੰਦੇ ਹਨ, ਸੀਲਡ ਲਿਫਾਫੇ, ਸੀਲ ਬੰਦ ਲਿਫਾਫੇ ਲਾਖ ਨਾਲ, ਜਿਹੜੇ ਆਪਾਂ ਲਾਖ ਨਾਲ ਬੰਦ ਕਰਨੇ ਹਨ। ਇਸ ਦੇ ਵਿੱਚ ਵੀ ਮਾਰਕਡ ਕਾਪੀ ਹੈ ਵੋਟਰ ਸੂਚੀਆਂ ਦੀ। ਇਹ ਵੀ ਜ਼ਿਲ੍ਹਾ ਪ੍ਰੀਸ਼ਦ ਦੇ ਲਈ ਅਲੱਗ ਤੇ ਬਲਾਕ ਸਮਿਤੀ ਲਈ ਅਲੱਗ, ਕਿਉਂਕਿ ਤੁਹਾਨੂੰ ਚਾਰ ਮਾਰਕ ਕਾਪੀਆਂ ਮਿਲਣਗੀਆਂ ਵੋਟਰ ਸੂਚੀਆਂ ਦੀਆਂ, ਉਹਨਾਂ ਵਿੱਚੋਂ ਤੁਸੀਂ ਦੋ ਨੂੰ ਕੋਈ ਵੀ ਮਾਰਕਡ ਕਾਪੀ ਲੈ ਲੈਣਾ ਹੈ, ਜਿਸ ਦੇ ਵਿੱਚ ਆਪਣੇ ਕੋਲ ਜੋ ਪੋਲਿੰਗ ਅਫਸਰ ਨੰਬਰ ਦੋ ਅਤੇ ਤਿੰਨ ਦੇ ਕੋਲ ਹੋਏਗੀ। ਇੱਕ ਮਾਰਕਡ ਕਾਪੀ ਪੋਲਿੰਗ ਅਫਸਰ ਦੋ ਕੋ ਅਤੇ ਇੱਕ ਪੋਲਿੰਗ ਅਫਸਰ ਤਿੰਨ ਕੋ ਹੋਏਗੀ ਜੀ। ਅਤੇ ਇਸ ਤੋਂ ਬਾਅਦ ਜਿਸ ਤਰ੍ਹਾਂ ਮੰਨ ਲਓ ਕਿ ਪੋਲਿੰਗ ਅਫਸਰ ਜੋ ਦੋ ਹੈ, ਉਸ ਦੇ ਕੋਲ ਜ਼ਿਲ੍ਹਾ ਪ੍ਰੀਸ਼ਦ ਦੀ ਮਾਰਕਡ ਕਾਪੀ ਆ ਹੋਗੀ ਅਤੇ ਜੋ ਨੰਬਰ ਤਿੰਨ ਪੋਲਿੰਗ ਆਫਿਸਰ ਹੈ, ਉਸ ਦੇ ਕੋਲ ਬਲਾਕ ਸੰਮਤੀ ਦਾ ਹੋਏਗਾ ਜੀ। ਇਸ ਤੋਂ ਬਾਅਦ ਆਪਣੇ ਕੋਲ ਸੈਕਿੰਡ ਨੰਬਰ ਹੈ, ਜੋ ਤੁਸੀਂ ਵੱਡਾ ਸਟੈਚੁਰੀ ਕਵਰ। ਆਪਣੇ ਕੋਲ ਕੀ ਹੈ ਕਿ ਇੱਕ ਵੱਡਾ ਕਵਰ ਹੋਏਗਾ। ਇਹ ਵੱਡੇ ਕਵਰ ਦੇ ਵਿੱਚ ਆਪਾਂ ਛੋਟੇ ਛੋਟੇ ਜੋ ਲਿਫਾਫੇ ਹੁੰਦੇ ਹਨ, ਉਹ ਆਪਾਂ ਬੰਦ ਕਰਨੇ ਹੁੰਦੇ ਹਨ। ਇਹ ਸਾਰੇ ਜੋ ਲਿਫਾਫੇ ਹਨ ਛੋਟੇ ਛੋਟੇ, ਇਹ ਇੱਕ ਵੱਡੇ ਕਵਰ ਦੇ ਵਿੱਚ ਪੈ ਜਾਣਗੇ ਅਤੇ ਉਸ ਪੈਕਟ ਦੇ ਉੱਪਰ ਆਪਾਂ ਲਿਖ ਦੇਣਾ ਹੈ ਸਟੈਚੁਰੀ ਕਵਰ। ਅਤੇ ਉਸ ਦੇ ਬਾਹਰ ਹੁਣ ਜਿਹੜੇ ਵੀ ਆਪਾਂ ਚੀਜ਼ਾਂ ਇਹ ਵਿੱਚ ਪਾ ਰਹੇ ਹਨ ਇਸ ਵੱਡੇ ਲਿਫਾਫੇ ਦੇ ਵਿੱਚ, ਤੁਸੀਂ ਜਦੋਂ ਵੱਡਾ ਲਿਫਾਫਾ ਹੋਏਗਾ, ਉਸ ਦੇ ਬਾਹਰ ਸਟੈਚੁਰੀ ਕਵਰ ਲਿਖ ਕੇ ਸਾਰੀਆਂ ਜੋ ਇੱਕ ਤੋਂ ਲੈ ਕੇ ਗਿਆਰਾਂ ਜਾਂ ਬਾਰਾਂ ਨੰਬਰ ਜੋ ਜੋ ਵੀ ਇਸ ਦੇ ਵਿੱਚ ਜਿੰਨੇ ਵੀ ਲਿਫਾਫੇ ਹੋਣਗੇ, ਸਾਰਿਆਂ ਦੇ ਉੱਪਰ ਇਸ ਤਰ੍ਹਾਂ ਲਿਖ ਦੇਣਾ ਹੈ ਕਿ ਕਿਹੜਾ ਕਿਹੜਾ ਲਿਫਾਫਾ ਇਸ ਦੇ ਅੰਦਰ ਤੁਸੀਂ ਪਾਇਆ ਹੋਇਆ ਹੈ ਜੀ। ਅਤੇ ਉਸ ਤੋਂ ਬਾਅਦ ਦੇਖੋ ਆਪਣੇ ਕੋਲ ਦੂਸਰਾ ਹੈ ਫਿਰ ਟੈਂਡਰ ਬੈਲਟ ਪੇਪਰ ਦਾ ਲਿਫਾਫਾ ਅਤੇ ਟੈਂਡਰ ਬੈਲਟ ਦੀ ਜੋ ਲਿਸਟ ਹੈ, ਫਾਰਮ ਨੰਬਰ ਸੱਤ ਨੂੰ ਜਿਸ ਨੂੰ ਆਪਾਂ ਕਹਿ ਦਿੰਦੇ ਹਨ, ਇਹ ਵੀ ਜ਼ਿਲ੍ਹਾ ਪ੍ਰੀਸ਼ਦ ਦੇ ਲਈ ਅਲੱਗ ਅਤੇ ਬਲਾਕ ਸੰਮਤੀ ਦੇ ਲਈ ਅਲੱਗ-ਅਲੱਗ ਲਿਫਾਫੇ ਤਿਆਰ ਕਰਨੇ ਹਨ। ਫਿਰ ਹੈ ਚੈਲੰਜ ਵੋਟਾਂ ਦੀ ਜੋ ਲਿਸਟ ਹੈ, ਫਾਰਮ ਨੰਬਰ ਅੱਠ, ਇਹ ਵੀ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਲਈ ਅਲੱਗ-ਅਲੱਗ ਲਿਫਾਫੇ ਬਣਾਉਣੇ ਹਨ ਜੀ। ਅੰਨ੍ਹੇ ਅਤੇ ਦੁਰਲੱਭ ਵੋਟਰਾਂ ਦੀ ਜੋ ਲਿਸਟ ਹੈ, ਅੰਕਿਤਾ ਅੱਠ, ਇਹ ਵੀ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਲਈ ਅਲੱਗ-ਅਲੱਗ ਲਿਫਾਫੇ ਬਣਾਉਣੇ ਹਨ ਜੀ। ਫਿਰ ਖਰਾਬ ਅਤੇ ਕੈਂਸਲ ਹੋਏ ਬੈਲਟ ਪੇਪਰ ਲਈ ਵੀ ਅਲੱਗ-ਅਲੱਗ ਬਣਾਉਣੇ ਹਨ। ਵਰਤੇ ਹੋਏ ਬੈਲਟ ਪੇਪਰਾਂ ਦੀਆਂ ਕਾਊਂਟਰ ਫੋਇਲਸ, ਅਤੇ ਇਹ ਵੀ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਲਈ ਅਲੱਗ-ਅਲੱਗ ਤੁਸੀਂ ਬਣਾ ਲੈਣੀਆਂ ਹਨ ਜੀ, ਕਿਉਂਕਿ ਜੋ ਦੋਨੋਂ ਬੈਲਟ ਪੇਪਰ ਹੋਣਗੇ, ਜੋ ਜ਼ਿਲ੍ਹਾ ਪ੍ਰੀਸ਼ਦ ਦੇ ਜੋ ਬੈਲਟ ਪੇਪਰ ਹਨ ਉਹ ਅਲੱਗ ਹੋਣਗੇ ਅਤੇ ਬਲਾਕ ਸੰਮਤੀ ਦੇ ਬੈਲਟ ਪੇਪਰ ਅਲੱਗ ਹੋਣਗੇ, ਇਸ ਲਈ ਇਹਨਾਂ ਦੀਆਂ ਕਾਊਂਟਰ ਫਾਈਲਸ ਵੀ ਅਲੱਗ-ਅਲੱਗ ਹੀ ਜਾਣਗੀਆਂ। ਅਗਲਾ ਹੈ ਜੀ ਅਣਵਰਤੇ ਬੈਲਟ ਪੇਪਰਾਂ ਦਾ ਲਿਫਾਫਾ। ਜਿਹੜੇ ਬੈਲਟ ਪੇਪਰ ਯੂਜ਼ ਨਹੀਂ ਹੋਏ ਹਨ, ਮੰਨ ਲਓ ਤੁਹਾਨੂੰ ਪੰਜ ਸੌ ਪੇਪਰ ਇਸ਼ੂ ਹੋਏ ਹਨ ਬੈਲਟ ਪੇਪਰ ਤੁਹਾਡੇ ਬੂਥ 'ਤੇ, ਅਤੇ ਉਹ 'ਚੋਂ ਤੁਸੀਂ ਚਾਰ ਸੌ ਵੋਟਾਂ ਪਵਾਤੀਆਂ ਅਤੇ ਸੌ ਆਪਣੇ ਕੋਲ ਵਾਧੂ ਪਏ ਹਨ, ਅਤੇ ਉਹ ਵੀ ਜੋ ਵਾਧੂ ਅਣਵਰਤੇ ਬੈਲਟ ਪੇਪਰ ਹਨ, ਉਹ ਵੀ ਅਲੱਗ-ਅਲੱਗ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੇ ਅਲੱਗ-ਅਲੱਗ ਲਿਫਾਫੇ ਬਣਾ ਕੇ ਤੁਸੀਂ ਵਿੱਚ ਪਾ ਦੇਣੇ ਹਨ ਅਤੇ ਉਹਨਾਂ ਨੂੰ ਸੀਲ ਕਰ ਦੇਣਾ ਹੈ, ਲਾਖ ਲਗਾ ਦੇਣੀ ਹੈ। ਅਗਲਾ ਹੈ ਜੀ ਪੋਲਿੰਗ ਏਜੰਟਾਂ ਦੇ ਨਿਯੁਕਤੀ ਫਾਰਮ। ਇਹ ਵੀ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੇ ਜੋ ਅਲੱਗ-ਅਲੱਗ ਪੋਲਿੰਗ ਏਜੰਟ ਹੋਣਗੇ, ਉਹਨਾਂ ਦੇ ਅਲੱਗ-ਅਲੱਗ ਹੀ ਤੁਸੀਂ ਜੋ ਲਿਫਾਫੇ ਤਿਆਰ ਕਰਨੇ ਹਨ। ਉਸ ਤੋਂ ਬਾਅਦ ਆਪਣੇ ਕੋਲ ਹੈ register of voter. Register of voter ਇੱਕ ਹੀ ਹੁੰਦਾ ਹੈ, ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਦਾ ਮਤਲਬ ਆਵੇ ਅਤੇ ਚਾਹੇ ਉਹ ਜੋ ਪਰਸਨ ਹੈ, ਉਹ ਸੇਮ ਪਰਸਨ ਹੀ ਇੱਕ ਵਾਰ ਰਜਿਸਟਰ ਹੋਏਗਾ, ਦੋ ਵਾਰ ਰਜਿਸਟਰ ਨਹੀਂ ਹੋਏਗਾ। ਸੇਮ ਪਰਸਨ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਲਈ ਵੋਟ ਪਾਏਗਾ, ਪਰ ਉਸ ਨੂੰ ਰਜਿਸਟਰ ਆਫ ਵੋਟਰ ਦੇ ਵਿੱਚ ਇੱਕ ਵਾਰ ਹੀ ਤੁਸੀਂ ਰਜਿਸਟਰ ਕਰਨਾ ਹੁੰਦਾ ਹੈ ਜੀ। ਅਤੇ ਇਸ ਤੋਂ ਬਾਅਦ ਆਪਣੇ ਕੋਲ ਵਰਤੀਆਂ ਹੋਈਆਂ ਪਰਚੀਆਂ ਜਾਂ ਵੋਟਰ ਸਲਿੱਪਾਂ। ਇਹ ਰਜਿਸਟਰ ਆਫ ਵੋਟਰ ਦੇ ਨਾਲ ਹੀ ਤੁਹਾਨੂੰ ਵੋਟਰ ਸਲਿੱਪਾਂ ਵੀ ਇਸ਼ੂ ਕੀਤੀਆਂ ਜਾਂਦੀਆਂ ਹਨ। ਇਹ ਜੋ ਵੋਟਰ ਸਲਿੱਪਾਂ ਹੈ, ਇਹ ਇਸ਼ੂ ਕਰਦਾ ਹੈ ਪੋਲਿੰਗ ਆਫਿਸਰ ਨੰਬਰ ਵਨ, ਅਤੇ ਇਹ ਜੋ ਵੋਟਰ ਹੈ ਫਿਰ ਕਿਸ ਕੋਲ ਲੈ ਕੇ ਜਾਂਦਾ ਹੈ? ਪੋਲਿੰਗ ਆਫਿਸਰ ਨੰਬਰ ਦੋ ਕੋਲ ਲੈ ਕੇ ਜਾਏਗਾ। ਵੋਟਰ ਸਲਿੱਪਾਂ ਇਸ਼ੂ ਕਰੇਗਾ ਪੋਲਿੰਗ ਆਫਿਸਰ ਨੰਬਰ ਵਨ ਅਤੇ ਜਾਣਗੀਆਂ ਕਿਸ ਦੇ ਕੋਲ?
ਪੋਲਿੰਗ ਅਫਸਰ ਨੰਬਰ ਦੋ ਕੋ। ਪੋਲਿੰਗ ਅਫਸਰ ਨੰਬਰ ਜੋ ਦੋ ਹੈ, ਉਹ ਵੋਟਰ ਸਲਿੱਪ ਆਪਣੇ ਕੋਲ ਰੱਖ ਲਏਗਾ ਅਤੇ ਉਸ ਤੋਂ ਬਾਅਦ ਉਸ ਨੂੰ ਬੈਲਟ ਪੇਪਰ ਇਸ਼ੂ ਕਰ ਦੇਵੇਗਾ ਜੀ। ਅਤੇ ਉਸ ਤੋਂ ਬਾਅਦ ਆਪਣੇ ਕੋਲ ਹੈ ਜੀ ਅਣਵਰਤੀਆਂ ਗਰੀਨ ਪੇਪਰ ਸੀਲਾਂ। ਜੋ ਗਰੀਨ ਪੇਪਰ ਸੀਲਾਂ ਮੰਨ ਲਓ ਤੁਹਾਨੂੰ ਜੋ ਚਾਰ ਜਾਂ ਪੰਜ ਇਸ਼ੂ ਹੋਈਆਂ ਹਨ, ਦੋ ਬਕਸੇ ਹਨ, ਦੋ ਤੁਸੀਂ ਲਾਤੀਆਂ ਅਤੇ ਤਿੰਨ ਤੁਹਾਡੇ ਕੋਲ ਅਣਵਰਤੀਆਂ ਰਹਿ ਗਈਆਂ, ਅਤੇ ਉਹ ਅਣਵਰਤੀਆਂ ਤੁਸੀਂ ਇੱਕ ਅਲੱਗ ਲਿਫਾਫੇ ਵਿੱਚ ਪਾ ਕੇ ਉਹਨਾਂ ਤੋਂ ਵੀ ਸੀਲ ਲਗਾ ਕੇ ਅਤੇ ਬਾਹਰ ਤੁਸੀਂ ਲਿਖ ਦੇਣਾ ਹੈ ਅਣਵਰਤੀਆਂ ਗਰੀਨ ਪੇਪਰ ਸੀਲਾਂ, ਅਤੇ ਨਾਲ ਹੀ ਆਪਣਾ ਜੋ ਵੀ ਜ਼ੋਨ ਵਗੈਰਾ ਹੈ ਉਹ ਤੁਸੀਂ ਪੋਲਿੰਗ ਸਟੇਸ਼ਨ ਦਾ ਨੰਬਰ ਸਾਰਾ ਕੁਛ ਲਿਖਣਾ ਹੁੰਦਾ ਹੈ ਹਰ ਜੋ ਹਰੇਕ ਲਿਫਾਫੇ 'ਤੇ। ਉਸ ਤੋਂ ਬਾਅਦ ਆਪਣੇ ਕੋਲ ਆ ਗਿਆ ਜੀ ਨੈਕਸਟ ਨਾਨ ਸਟੈਚੁਰੀ ਕਵਰ, ਗੂੰਦ ਨਾਲ ਸੀਲ ਲਿਫਾਫੇ ਕਰਨੇ ਹਨ। ਇਹ ਵੀ ਤੁਸੀਂ ਇੱਕ ਵਾਰ ਆਪਣੇ ਜੋ ਸੁਪਰਵਾਈਜ਼ਰ ਹਨ ਉਹਨਾਂ ਕੋਲ ਜ਼ਰੂਰ ਕੰਸਲਟ ਕਰ ਲੈਣਾ ਹੈ, ਕਿਉਂਕਿ ਮਾਰਕਡ ਕਾਪੀਆਂ ਤਾਂ ਆਪਣੇ ਕੋਲ ਸਟੈਚੁਰੀ ਕਵਰ ਵਿੱਚ ਚੱਲ ਜਾਣਗੀਆਂ, ਅਤੇ ਕਿਉਂਕਿ ਆਪਾਂ ਨੂੰ ਮੰਨ ਲਓ ਕਿ ਚਾਰ ਕਾਪੀਆਂ ਮਿਲੀਆਂ ਹਨ, ਦੋ ਮਾਰਕਡ ਕਾਪੀਆਂ ਬਣਾ ਲਈਆਂ ਅਤੇ ਦੋ ਆਪਣੇ ਕੋਲ ਜੋ ਵਰਕਿੰਗ ਵੋਟਰ ਸੂਚੀਆਂ ਹਨ ਉਹ ਅਲੱਗ ਲਿਫਾਫੇ ਵਿੱਚ ਤੁਸੀਂ ਪਾਉਣੀਆਂ ਹੁੰਦੀਆਂ ਹਨ, ਉਸ ਨੂੰ ਨਾਨ ਸਟੈਚੁਰੀ ਕਵਰ ਆਪਾਂ ਕਹਿ ਦਿੰਦੇ ਹਨ। ਅਤੇ ਅਣਵਰਤੀਆਂ ਵੋਟਰ ਸਲਿੱਪਾਂ, ਮੰਨ ਲਓ ਤੁਹਾਨੂੰ ਹਜ਼ਾਰ ਵੋਟਰ ਸਲਿੱਪਾਂ ਇਸ਼ੂ ਹੋਈਆਂ ਹਨ ਅਤੇ ਉਸ ਤੋਂ ਬਾਅਦ ਤੁਹਾਡੇ ਕੋਲ ਜੋ ਚਾਰ ਸੌ ਤੁਸੀਂ ਯੂਜ਼ ਕਰ ਲਈਆਂ, ਛੇ ਸੌ ਹਜੇ ਵੀ ਅਣਵਰਤੀਆਂ ਪਈਆਂ ਹੋਈਆਂ ਹਨ, ਅਤੇ ਉਹ ਵੀ ਤੁਸੀਂ ਇੱਕ ਬੰਦ ਲਿਫਾਫੇ ਵਿੱਚ ਪਾ ਕੇ ਅਲੱਗ ਦੇਣਾ ਹੁੰਦਾ। ਜਿਸ ਤਰ੍ਹਾਂ ਮੰਨ ਲਓ ਨਾਨ ਸਟੈਚੁਰੀ ਕਵਰ ਕਿਸ ਤਰ੍ਹਾਂ ਹੈ, ਇੱਕ ਨਾਨ ਸਟੈਚੁਰੀ ਕਵਰ ਤੁਸੀਂ ਇੱਥੇ ਲਿਖ ਦੇਣਾ ਹੈ ਉੱਪਰ। ਹੁਣ ਇਸ ਦੇ ਵਿੱਚ ਕੀ ਪਾ ਦੇਣਾ ਹੈ? ਇੱਕ ਤੇ ਇਹ ਦੋ ਆਪਣੇ ਪਾ ਦੇਣੀਆਂ, ਜੋ ਕਾਪੀਆਂ ਤੁਹਾਡੇ ਕੋਲ ਬਚੀਆਂ ਹਨ ਇੱਕ ਬੰਦ ਲਿਫਾਫੇ ਵਿੱਚ ਪਾ ਕੇ ਇੱਥੇ ਪਾ ਦੇਣੀਆਂ ਹਨ, ਅਤੇ ਅਣਵਰਤੀਆਂ ਜੋ ਵੋਟਰ ਸਲਿੱਪਾਂ ਉਹ ਵੀ ਇਹਦੇ ਵਿੱਚ ਤੁਸੀਂ ਇੱਕ ਅਲੱਗ ਲਿਫਾਫੇ ਵਿੱਚ ਪਾ ਕੇ ਇਸ ਦੇ ਵਿੱਚ ਪਾ ਦੇਣੀਆਂ ਹੁੰਦੀਆਂ ਹਨ ਜੀ। ਅਤੇ ਇਸ ਤੋਂ ਬਾਅਦ ਆਪਣੇ ਕੋਲ ਹੋਰ ਸਮੱਗਰੀ ਜੋ ਹੈ ਜੀ, ਜਿਸ ਤਰ੍ਹਾਂ ਕਿੱਟ ਬੈਗ, ਰੱਸੀ, ਬਰਾਸ ਸੀਲ, ਐਰੋ ਕ੍ਰੋਸ ਮਾਰਕ ਮੋਹਰ ਹੁੰਦੀ ਹੈ, ਸਟੈਂਪ ਪੇਡ, ਹੈਂਡਬੁੱਕ ਜੋ ਪ੍ਰੈਜ਼ਾਈਡਿੰਗ ਆਫਿਸਰ ਦੀ, ਲੋਹੇ ਦਾ ਸਕੇਲ, ਸਕਰੀਨ ਅਤੇ ਹੋਰ ਸਮਾਨ, ਇਹ ਸਾਰਾ ਤੁਸੀਂ ਅਲੱਗ ਤੋਂ ਨਾਲ ਦੇਣਾ ਹੁੰਦਾ ਹੈ ਜੀ। ਅਤੇ ਇਹ ਸਾਰਾ ਸਮਾਨ ਤੁਸੀਂ ਜੋ ਵੀ ਹੈ ਇਸ ਨੂੰ ਤੁਸੀਂ ਜੋ ਆਪਣੇ ਕੋਲ ਕਿੱਟ ਬੈਗ ਹੈ ਉਸ ਦੇ ਵਿੱਚ ਖੁੱਲ੍ਹਾ ਹੀ ਪਾ ਦੇਣਾ ਹੈ, ਅਤੇ ਉੱਥੇ ਜਾ ਕੇ ਤੁਸੀਂ ਜਦੋਂ ਕਿੱਟ ਬੈਗ ਨੂੰ ਖੋਲ੍ਹੋਗੇ ਤਾਂ ਸਾਰਾ ਸਮਾਨ ਉਹ ਆਪਣੇ ਆਪ ਵਿੱਚੋਂ ਚੈੱਕ ਕਰੀ ਜਾਣਗੇ ਅਤੇ ਟਿਕ ਲਗਾਈ ਜਾਣਗੇ। ਅਤੇ ਹੋਪ ਹੈ ਸਾਥੀਓ ਤੁਹਾਨੂੰ ਸਾਰੀ ਜੋ ਇਨਫੋਰਮੇਸ਼ਨ ਦਿੱਤੀ ਹੈ ਅੱਛੀ ਤਰ੍ਹਾਂ ਸਮਝ ਲੱਗ ਗਈ ਹੋਣਗੀ। ਅਤੇ ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਹੈ ਜੀ, ਬੈਲ ਆਈਕਨ ਨੂੰ ਪ੍ਰੈਸ ਕਰ ਲੈਣਾ ਹੈ ਤਾਂ ਜੋ ਮੇਰੀ ਹਰੇਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਹੁਣ ਆਪਾਂ ਮਿਲਾਂਗੇ ਇੱਕ ਨਵੀਂ ਵੀਡੀਓ ਵਿੱਚ ਇੱਕ ਨਵੀਂ ਜਾਣਕਾਰੀ ਲੈ ਕੇ, ਉਦੋਂ ਤੱਕ ਲਈ ਧੰਨਵਾਦ।